ਉਹ ਪੁਰਾਣੀਆਂ ਕੀ ਕਹਿੰਦੇ, ਹੱਥ ਨਾਲ ਦਿੱਤੀਆਂ ਮੂੰਹ ਨਾਲ ਖੋਲਣ ਡੇ। ਆਪ ਹੀ ਤਾਂ ਪੁਸ਼ਤ ਪਨਾਹੀ ਕਰਦੇ ਰਹੇ ਇਹਨਾਂ ਲੋਕਾਂ ਦੀ ਇਹ ਲੋਕ। ਤਾਂ ਹੁਣ ਗੱਲ ਕੋਈ ਹੁੰਦੀ ਨਹੀਂ। ਉਹ ਅੱਗ ਦਾ ਡਰਿਆ ਟਟਹਿਣੇ ਤੋਂ ਡਰਦਾ, ਠੀਕ ਹੈ ਨਾ? ਕੋਈ ਥ੍ਰੈਟ ਨਹੀਂ ਆਈ, ਕੁਛ ਨਹੀਂ, ਪੋਸਟ ਪਾਈ ਆ, ਕਿਸੇ ਨੇ ਕਮੈਂਟ ਕਰਤਾ, ਕਮੈਂਟ ਵਾਲੇ ਨੂੰ ਫੜ ਕੇ ਪੁਲਿਸ ਨੇ, ਉਹ ਕਮੈਂਟ ਤੇ ਹੀ ਹੋਇਆ। ਮੈਂ ਪੁੱਛਿਆ, ਕਹਿੰਦੇ ਨਹੀਂ ਕੋਈ ਗੱਲ ਹੀ ਨਹੀਂ। ਜੇ ਥ੍ਰੈਟ ਆਉਂਦੀ ਆ ਤਾਂ ਤੁਸੀਂ ਪਹਿਲਾਂ ਇਨਫੋਰਮੇਸ਼ਨ ਦਿੰਦੇ ਹੋ ਨਾ ਥਾਣੇ ਨੂੰ, ਤਾਂ ਉਹ ਥ੍ਰੈਟ ਕਾਲ ਦਾ ਜਿਹੜਾ ਨੰਬਰ ਹੁੰਦਾ ਉਹ ਤੇ ਆਪਾਂ ਕਰਦੇ ਆ ਨਾ ਉਹਦੇ ਤੇ ਆਪਾਂ ਜਾਂ ਜਿਮਨੀ ਭਰਦੇ ਹੋ ਜਾਂ ਤੁਸੀਂ ਪਰਚਾ FIR ਕਰਦੇ ਹੋ ਕਿ ਇਹ ਬੰਦੇ ਨੂੰ ਇਹ ਨੰਬਰ ਤੋਂ ਥ੍ਰੈਟ ਕਾਲ ਆਈ, ਉਹ ਤੋਂ ਬਾਅਦ ਤੁਹਾਡੀ ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਹੈ। ਇਹ ਵੀ ਕਿਹਾ ਕਿ ਮੇਰੇ ਮੁੰਡੇ ਨੂੰ ਥ੍ਰੈਟ ਕਾਲਾਂ ਆਉਂਦੀਆਂ ਜੀ, ਹਨਾ, ਮੇਰੇ ਮੁੰਡੇ ਨੂੰ ਥ੍ਰੈਟ ਕਾਲ ਆਈ, ਫਿਰ ਮੇਰੇ ਮੁੰਡੇ ਨੇ ਪੋਸਟ ਪਾਈ, ਫਿਰ ਉਹ ਬੰਦੇ ਮਿਲ ਕੇ ਗਏ ਜੀ ਫਤਿਹਗੜ੍ਹ, ਫਿਰ ਉਦੋਂ ਮਿਲਣ ਤੋਂ ਬਾਅਦ 1.5 ਘੰਟੇ ਬਾਅਦ ਉੱਥੇ ਗੋਲੀ ਚੱਲ ਗਈ ਜੀ। ਇਹ ਸਭ ਇੱਕ ਸਿਸਟਮ ਡਰਾਮਾ ਰਚਿਆ ਜਾਂਦਾ, ਐਸੀ ਕੋਈ ਗੱਲ ਨਹੀਂ। ਥ੍ਰੈਟ ਕਾਲ ਵੀ ਮੇਰੀ SSP ਸਾਹਿਬ ਨਾਲ ਗੱਲ ਹੋਈ, SSP ਸਾਹਿਬ ਨੇ ਇੱਕ ਕਾਨਫਰੰਸ ਕਰਤੀ ਹੈ ਹੁਣ ਕਿ ਕੋਈ ਐਸੀ ਥ੍ਰੈਟ ਕਾਲ ਨਹੀਂ ਹੋਈ, ਸਿਰਫ ਇਹਨਾਂ ਇੱਕ ਪੋਸਟ ਪਾਈ ਹੈ, MP ਸਾਹਿਬ ਦੇ ਜਿਹੜੇ ਬੇਟੇ ਨੇ ਪੋਸਟ ਪਾਈ, ਤਾਂ ਪੋਸਟ ਦੇ ਥੱਲੇ ਕਿਸੇ ਨੇ ਕਮੈਂਟ ਕੀਤਾ, ਜਿਹੜੇ ਬੰਦੇ ਨੇ ਗਲਤ ਕਮੈਂਟ ਕੀਤਾ ਵਾ ਉਹ ਕਮੈਂਟ ਵਾਲੇ ਤੇ ਕਾਰਵਾਈ ਹੋਈ ਹੋਈ ਹੈ, ਕੋਈ ਥ੍ਰੈਟ ਕਾਲ ਆਈ ਨਹੀਂ। ਇਹ ਕਹਿੰਦੇ ਜੀ ਜੱਗੂ ਭਗਵਾਨਪੁਰੀਆ ਥ੍ਰੈਟ ਕਾਲ ਦਾ ਪੜ੍ਹੋ ਸਟੇਟਮੈਂਟ ਹੁਣੇ ਹੀ SSP ਸਾਹਿਬ ਦੀ, ਕਹਿੰਦੇ ਕੋਈ ਉਹਦੇ ਲਈ ਜੱਗੂ ਭਗਵਾਨਪੁਰੀਆ ਵੱਲੋਂ ਉਹਨਾਂ ਨੂੰ ਥ੍ਰੈਟ ਹੀ ਕੋਈ ਨਹੀਂ ਆਈ। ਇਹ ਤਾਂ ਐਵੇਂ ਜਿੱਦਾਂ ਹੁਣ ਇਹਨਾਂ ਉਹ ਪੁਰਾਣੀਆਂ ਕੀ ਕਹਿੰਦੇ ਹੱਥ ਨਾਲ ਦਿੱਤੀਆਂ ਮੂੰਹ ਨਾਲ ਖੋਲਣ ਡੇ, ਆਪ ਹੀ ਤਾਂ ਪੁਸ਼ਤ ਪਨਾਹੀ ਕਰਦੇ ਰਹੇ ਇਹਨਾਂ ਲੋਕਾਂ ਦੀ ਇਹ ਲੋਕ। ਤਾਂ ਹੁਣ ਗੱਲ ਕੋਈ ਹੁੰਦੀ ਨਹੀਂ। ਉਹ ਅੱਗ ਦਾ ਡਰਿਆ ਟਟਹਿਣੇ ਤੋਂ ਡਰਦਾ, ਠੀਕ ਹੈ ਨਾ? ਕੋਈ ਥ੍ਰੈਟ ਨਹੀਂ ਆਈ, ਕੁਛ ਨਹੀਂ, ਪੋਸਟ ਪਾਈ ਆ, ਕਿਸੇ ਨੇ ਕਮੈਂਟ ਕਰਤਾ, ਕਮੈਂਟ ਵਾਲੇ ਨੂੰ ਫੜ ਕੇ ਪੁਲਿਸ ਨੇ, ਉਹ ਕਮੈਂਟ ਤੇ ਹੀ ਹੋਇਆ। ਮੈਂ ਪੁੱਛਿਆ, ਕਹਿੰਦੇ ਨਹੀਂ ਕੋਈ ਗੱਲ ਹੀ ਨਹੀਂ। ਜੇ ਥ੍ਰੈਟ ਆਉਂਦੀ ਆ ਤਾਂ ਤੁਸੀਂ ਪਹਿਲਾਂ ਇਨਫੋਰਮੇਸ਼ਨ ਦਿੰਦੇ ਹੋ ਨਾ ਥਾਣੇ ਨੂੰ, ਤਾਂ ਉਹ ਥ੍ਰੈਟ ਕਾਲ ਦਾ ਜਿਹੜਾ ਨੰਬਰ ਹੁੰਦਾ ਉਹ ਤੇ ਆਪਾਂ ਕਰਦੇ ਆ ਨਾ ਉਹਦੇ ਤੇ ਆਪਾਂ ਜਾਂ ਜਿਮਨੀ ਭਰਦੇ ਹੋ ਜਾਂ ਤੁਸੀਂ ਪਰਚਾ FIR ਕਰਦੇ ਹੋ ਕਿ ਇਹ ਬੰਦੇ ਨੂੰ ਇਹ ਨੰਬਰ ਤੋਂ ਥ੍ਰੈਟ ਕਾਲ ਆਈ, ਉਹ ਤੋਂ ਬਾਅਦ ਤੁਹਾਡੀ ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਹੈ। ਕੋਈ ਐਸੀ ਗੱਲ ਹੀ ਕੋਈ ਨਹੀਂ।
ਦੇਖੋ, ਭਗਵਾਨਪੁਰੀਏ ਦੇ ਭਰਾ ਦੀ ਵੀ ਕੱਲ੍ਹ ਇੰਟਰਵਿਊ ਆ ਰਹੀ ਸੀ, ਉਹ ਕਹਿੰਦੇ ਵੀ ਇਹਨਾਂ ਦਾ ਜਿਹੜੀ ਆਹ ਕਰੇਗਾ ਕੋਈ ਗੈਂਗਸਟਰ ਗੋਲੀ ਵਾਲਾ ਸਾਡਾ ਹੈ।
ਉਹ ਹੈ ਹੀ ਨਹੀਂ ਜੀ, ਅੱਜ ਕੋਈ ਗੱਲ ਹੀ ਨਹੀਂ। ਇਹ ਤਾਂ ਉਹ ਜਿਹੜੇ ਫਰੌਤੀ ਫਰਾਤੀ ਜਿਹੜੇ ਡਰਾਉਂਦੇ ਧਮਕਾ ਕੇ ਥੋੜੇ ਬਾਲੇ ਉਹਨਾਂ ਨੂੰ ਹੁੰਦਾ ਕਿ ਸਾਨੂੰ ਥੋੜਾ, ਇਹ ਤਾਂ ਉਹ ਲੋਕ ਨੇ, ਉਹਨਾਂ ਦੇ ਹਰ ਇੱਕ ਨੇ ਕਿਹਾ ਇਹ ਤਾਂ ਵੀ ਅਸੀਂ ਇਹਦੇ ਨਾਲ ਕੋਈ ਸਾਡਾ ਲਿੰਕ ਹੀ ਨਹੀਂ। ਇਹ ਤਾਂ ਇੱਕ ਸਿਸਟਮ ਨੂੰ ਲੋਕਾਂ ਨੂੰ ਗੁੰਮਰਾਹ ਕਰਨਾ, ਲੋਕਾਂ 'ਚ ਦਹਿਸ਼ਤ ਪੈਦਾ ਕਰਨੀ ਕਿ ਗੈਂਗਸਟਰਵਾਦ ਬੜਾ ਜੀ ਥ੍ਰੈਟ। ਇਹ ਗੈਂਗਸਟਰ ਪਿਛਲੇ 5 ਸਾਲਾਂ 'ਚ ਤੁਸੀਂ ਆਪ ਹੋਮ ਮਿਨਿਸਟਰ ਰਹੇ ਹੋ, ਤਾਂ ਇਹੀ ਗੈਂਗਸਟਰ ਇਹਨਾਂ ਜੇਲ੍ਹਾਂ ਦੇ ਵਿੱਚ ਜੋ ਕੁਝ ਹੁੰਦਾ ਰਿਹਾ ਬਣਦਾ ਰਿਹਾ, ਇਹ ਲੋਕਾਂ ਨੂੰ ਭੁਲੇਖਾ ਤੁਹਾਡੇ ਤੇ। ਤੁਹਾਡਾ ਸਾਰਾ ਚਿਹਰਾ ਪੰਜਾਬ ਦੇ ਲੋਕਾਂ ਨੇ ਪੜ੍ਹ ਲਿਆ, ਦੇਖ ਲਿਆ, ਕੀ ਲੋਕਾਂ ਨੂੰ ਸਾਬਤ ਕਰਨਾ ਚਾਹੁੰਦੇ ਹੋ?
ਇਸ ਕਰਕੇ ਇਹਨਾਂ ਚੀਜ਼ਾਂ ਨਾਲ ਲੋਕਾਂ ਦੇ ਵਿੱਚ ਕੋਈ ਬਹੁਤੀ ਵੱਡੀ ਤੁਹਾਡੀ ਸਾਫ਼ ਇਮੇਜ ਨਹੀਂ ਬਣਨੀ ਕਿ ਤੁਸੀਂ ਸੋਚੋ ਕਿ ਇਮੇਜ ਤੁਹਾਡੀ ਸਾਫ਼ ਹੋ ਜਾਏਗੀ। ਜੋ ਤੁਸੀਂ ਪਿਛਲੇ 5 ਸਾਲਾਂ 'ਚ ਬੀਜਿਆ ਔਰ ਤੁਸੀਂ ਵੱਢਣਾ ਔਰ ਆਉਣ ਵਾਲੇ ਸਮੇਂ 'ਚ ਵੱਢੋਗੇ ਹੋਰ ਵੀ।
ਤੇ ਅੱਜ ਸੁੱਚਾ ਸਿੰਘ ਲੰਗਾਹ ਨੇ ਅੱਜ ਕਿਹਾ ਵੀ ਅਸੀਂ ਧਰਨਾ ਦੇਣਾ ਸੀ 7 ਤੋਂ ਸੁਖਜਿੰਦਰ ਸਿੰਘ ਦੀ ਗ੍ਰਿਫਤਾਰੀ ਲੈ।
ਦੇਖੋ ਜੀ, ਦੇਖੋ ਉਹ ਜਿਹੜੀ ਗੱਲ ਹੈ, ਕੱਲ ਇੱਕ ਜਿਹੜੀ ਜੱਗੂ ਭਗਵਾਨਪੁਰੀ ਦੇ ਭਰਾ ਨੇ ਇੱਕ ਚੈਨਲ ਤੇ ਇੰਟਰਵਿਊ ਦਿੱਤੀ ਆ, ਉਹਦੇ ਵਿੱਚ ਉਹਨੇ ਬੜਾ ਕਲੀਅਰ ਕੱਟ ਕਿਹਾ ਕਿ ਜਿਹੜਾ ਸਰਪੰਚ ਪੱਪੂ ਢਿਲਵਾਂ ਵਾਲਾ ਮਰਿਆ, ਠੀਕ ਹੈ ਜੀ, ਤਾਂ ਉਹਦੇ ਚ ਗੋਲਡੀ ਭਮਰਾ ਹੈ ਕੋਟਲੀ ਦਾ, ਉਹਦੇ ਫੋਨ ਤੋਂ ਜਿਹੜੀ ਸਾਡੀ ਗੱਲ ਹੋਈ ਹੈ ਤਾਂ ਸੁਖਜਿੰਦਰ ਰੰਧਾਵੇ ਨੇ ਕਿਹਾ ਕਿ ਤੁਸੀਂ ਮਾਰ ਦਿਓ ਤਾਂ ਮੈਂ ਮਗਰ ਬੈਠਾ। ਗੱਲ ਕਲੀਅਰ। ਮੈਂ ਤੁਹਾਡੇ ਚੈਨਲ ਰਾਹੀਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿਸ ਤਰੀਕੇ ਨਾਲ ਜਿਹੜਾ ਮਾਰਨ ਵਾਲਾ ਕਿਹਾ ਕਿ ਇਹ ਬੰਦੇ ਨੇ ਕਿਹਾ ਕਿ ਮਰਵਾਇਆ, ਗੱਲ ਬੜੀ ਸਾਫ਼ ਹੈ ਕਿ ਉਹ ਜਿਹੜਾ ਗੋਲਡੀ ਭਮਰਾ ਹੈ ਉਹਨੂੰ ਇੰਟਰੋਗੇਟ ਕੀਤਾ ਜਾਏ। ਇੰਟਰੋਗੇਟ ਕਰੋਗੇ ਉਹ ਬਿਲਕੁਲ ਬਕੇਗਾ ਕਿ ਮੈਂ ਆਹ ਗੱਲ ਕਰਾਈ ਹੈ। ਤਾਂ ਜੇ ਉਹ ਬਕਦਾ ਤਾਂ ਸੁਖਜਿੰਦਰ ਰੰਧਾਵੇ ਨੇ ਜੇ ਕਰਾਇਆ ਤਾਂ ਉਹਤੇ ਪਰਚਾ ਹੋਣਾ ਚਾਹੀਦਾ।